ਸਰਦਾਰ ਫੌਜਾ ਸਿੰਘ ਜਿਹੜੇ ਕਿ ਜਿਨ੍ਹਾਂ ਦੀ ਉਮਰ 114 ਸਾਲ ਸੀ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਇਸ ਉਮਰ ਦੇ ਵਿੱਚ ਵੱਡੀ ਉਮਰ ਦੇ ਵਿੱਚ ਜਿਹੜੇ ਦੜਾਕ ਸੀ ਜਿਨ੍ਹਾਂ ਨੇ ਬ੍ਰਿਟਿਸ਼ ਮੈਰਾਥਨ ਰਨਰ ਅਤੇ ਸਿੱਖ ਟਰਬਨਡਾ ਟਾਰਨੇਡੋ ਦੇ ਨਾਂ ਨਾਲ ਜਾਣਿਆ ਜਾਂਦਾ ਸੀ 14 ਤਰੀਕ ਨੂੰ ਸ਼ਾਮ ਨੂੰ 3 ਵਜੇ 7-8 ਮਿੰਟ ਦੇ ਉੱਪਰ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸੈਰ ਕਰਨ ਵਾਸਤੇ ਨਿਕਲਦੇ ਬਿਆਸਪਟ ਤੋਂ ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਾਰੇ ਨਾਲ ਦਾ 100 ਮੀਟਰ ਜਿਹੜਾ ਹੈਗਾ 100 ਸਵਾ 100 ਮੀਟਰ ਬੇਨ ਜਿਹੜੀ ਪਠਾਨਕੋਟ ਜਲੰਧਰ ਹਾਈਵੇ ਹੈ ਉੱਥੋਂ ਇਹਨਾਂ ਦਾ ਹੈਗਾ ਨੇੜੇ ਆ ਉਹਦੇ ਵਿਆਸਪਿੰਡ ਦੇ ਜਿਹੜਾ ਕਿ ਆਊਟਰ ਸਕਰਟਸ ਦੇ ਉੱਤੇ ਇਹਨਾਂ ਦਾ ਪੈਨ ਘਰ ਹੈਗਾ ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ ਤੇ 3:00 ਵਜੇ 8 ਮਿੰਟ ਤੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ ਤਾਂ ਉੱਥੇ ਇੱਕ ਕੋਈ ਨਾਮ ਵਾਲਾ ਉਹ ਜਿਹੜਾ ਵਹੀਕਲ ਸੀ ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ ਜਿਹੜਾ ਇਹ ਅਨਨੋਨ ਵਹੀਕਲ ਸੀ ਉਹ ਉੱਤੇ ਮੌਕੇ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ ਐਂਡ ਇਹਨਾਂ ਦੇ ਜਿਹੜੇ ਕੁਝ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਸ਼੍ਰੀਮਨ ਹਸਪੀਟਲ ਜਲੰਧਰ ਐਡਮਿਟ ਕਰਾਇਆ ਜਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਅਸੀਂ ਵੱਖ-ਵੱਖ ਟੀਮਸ ਜਿਹੜੀਆਂ ਡਿਸਪੈਚ ਕੀਤੀਆਂ ਮਲਾਜਾ ਮੌਕਾ ਕੀਤਾ ਗਿਆ ਮੈਂ ਖੁਦ ਮੌਕੇ ਤੇ ਗਿਆ ਸਾਡੇ ਅਫੀਸਰ ਜਿਹੜੇ ਐਸਪੀ ਡਿਟੈਕਟਿਵ ਸਰਬਜੀਤ ਰਾਏ ਐਸਪੀ ਹੈੱਡਪੋਟਰ ਪਰਮੇਂਦਰ ਹੀ ਡੀਐਸਪੀ ਕੁਲਵੰਤ ਸਿੰਘ ਡੀਐਸਪੀ ਆਦਮپور ਸਾਡ ਵਿਜਨ ਡੀਐਸਪੀ ਡਿਟੈਕਟਿਵ ਇੰਦਰਜੀਤ ਸਿੰਘ ਸਾਡੇ ਇੰਸਪੈਕਟਰ ਸੀਆਈਏ ਖੁਸ਼ਵਾਲੀ ਇੰਸਪੈਕਟਰ ਹਰਦੇਪ੍ਰੀਤ ਐਸਐਚਓ ਆਦਮਪੁਰ ਇਹ ਸਾਰੇ ਅਸੀਂ ਉੱਥੇ ਮੌਕੇ ਤੇ ਮਲਾਜਾ ਮੌਕਾ ਕਰਕੇ ਇਹਨਾਂ ਦੀ ਸਾਰੀਆਂ ਦੀਆਂ ਟੀਮ ਨੂੰ ਅਲੱਗ-ਅਲੱਗ ਐਂਗਲ ਤੇ ਕੰਮ ਕਰਨ ਵਾਸਤੇ ਉਹਨੂੰ ਟ੍ਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮਲਾਜ਼ਮ ਮੌਕਾ ਤੋਂ ਕੁਝ ਗੱਡੀ ਦੇ ਜਿਹੜੇ ਪਾਰਟ ਸੀ ਜਿਹੜੇ ਫ੍ਰੈਗਮੈਂਟਸ ਸੀ ਜਿਹੜੇ ਉੱਥੇ ਜਦੋਂ ਸਰਦਾਰ ਫੌਜਾ ਸਿੰਘ ਨਾਲ ਟੱਕਰ ਹੋਈ ਤਾਂ ਉਹ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ ਫਰੇਮ ਲੱਗਿਆ ਹੁੰਦਾ ਹੈ ਜਿਹੜਾ ਹੈਗਾ ਤੇ ਕੁਝ ਪਾਰਟ ਹੋਰ ਜਿਹੜੇ ਸੀ ਉਹ ਮੌਕਾ ਦੇ ਉੱਪਰ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ ਜਿਹੜੇ ਉਹ ਵਾਲੇ ਪਾਰਟ ਹੈਗੇ ਸੀ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ ਜਿਸ ਤੋਂ ਜਿਹੜੀ ਹੈਗੀ ਗੱਡੀ ਅਸੀਂ ਟਰੇਸ ਕੀਤੀ ਆਈ ਵਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਨੋਵਾ ਹੋ ਸਕਦੀ ਹੈ ਬਟ ਉਸ ਵਕਤ ਤੇ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼ ਅੱਗੇ ਜਿਹੜੇ ਅਸੀਂ ਸਿਟੀ ਸੀਸੀਵੀ ਫੁਟੇਜ ਉਹਨਾਂ ਨੇ ਚੈੱਕ ਕੀਤੀਆਂ ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ ਉਹ ਦਾ ਜਿਹੜਾ ਫਰੇਗਮੈਂਟ ਤੇ ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ ਕਿਉਂਕਿ ਉਸ ਵਕਤ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ ਉਥੋਂ ਪਾਸ ਆਉਣ ਕਰ ਰਹੀਆਂ ਸੀ ਕ੍ਰੋਸ ਕੀਤੀਆਂ ਆਈ ਵਿਟનેસ ਨੂੰ ਜਦੋਂ ਅਸੀਂ ਐਗਜ਼ਾਮਿਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਨੋਵਾ ਹੋ ਸਕਦੀ ਹੈ ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼ ਅੱਗੇ ਜਿਹੜੇ ਅਸੀਂ ਸਿਟੀ ਸੀਸੀਵੀ ਫੁਟੇਜ ਉਹਨਾਂ ਨੇ ਚੈੱਕ ਕੀਤੀਆਂ ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਇਹ ਇੱਕ ਫੋਰਚੂਨਰ ਗੱਡੀ ਹੈ ਉਹ ਦਾ ਜਿਹੜਾ ਫ੍ਰੈਗਮੈਂਟ ਤੇ ਜਿਹੜਾ ਪੀਸ ਉਹ ਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਹੈ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਇੱਥੇ ਮੌਕੇ ਤੇ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉਥੋਂ ਰਿਕਵਰ ਕੀਤਾ ਉਹ ਵਾਲਾ ਸੇਮ ਪਾਰਟ ਸੀ ਤਾਂ ਉਹਨੂੰ ਅਸੀਂ ਮੈਚ ਕੀਤਾ ਵੱਖ-ਵੱਖ ਜਿਹੜੀਆਂ ਟੁਇਟਾ ਦੀਆਂ ਏਜੰਸੀਜ਼ ਦੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ ਤਾਂ ਉਹ ਤੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਆ 2009 10 11 ਇਸ ਮਾਡਲ ਦੇ ਵਿੱਚ ਹੋ ਸਕਦੀ ਹੈ ਤਾਂ ਉਹ ਸਾਰੀਆਂ ਥੀਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚੋਂ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜ੍ਹਿਆ ਗਿਆ ਤਾਂ ਉਸ ਨੂੰ ਟਰੇਸ ਜਿਹੜਾ ਹੈਗਾ ਅਸੀਂ ਕੱਲ ਕੀਤਾ ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ 281 BNS ਐਂਡ 105 BNS ਕਲਪੇਬਲ ਹੋਮਾਈਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਦਾ ਜਿਹੜਾ ਹੈਗਾ ਐਫ ਆਈ ਆਰ ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ ਇਹ ਦੋਸ਼ੀ ਪਿਛਲੇ ਥੋੜੇ 23 24 ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇਥੇ ਇੰਡੀਆ ਦੇ ਵਿੱਚ ਆਉਂਦਾ ਥੋੜੇ ਦਿਨ ਪਹਿਲਾਂ ਹੀ ਇਥੇ ਤਿੰਨ ਕੱਪ ਦੇ ਪਹਿਲਾਂ ਹੀ ਇਥੇ ਜਿਹੜਾ ਹੈਗਾ ਇਥੇ ਆਇਆ ਸੀ ਤਾਂ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਦਿਨ ਇਹਦੀ ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਇਹਦੀ ਦਾ ਖਰਾਬ ਹੋ ਗਿਆ ਸੀ ਉਹਨੂੰ ਇਹਨੇ ਚੇਂਜ ਕਰਾਇਆ ਫਿਰ ਕਾਲਾ ਪਖੜਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ ਤਾਂ ਇਹਦੇ ਵਿੱਚ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਮਿਹਨਤ ਇਸ ਕਰਕੇ ਥੋੜ ਜੜੀ ਜਾਦੇ ਲੱਗ ਰਹੀ ਸੀ ਕਿਉਂਕਿ ਜਦੇ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ 'ਚ ਉਹ ਡਿਟੈਕਟ ਨਹੀਂ ਹੁੰਦੀ ਕਿਉਂਕਿ ਉਹਦਾ ਪਿੰਡ ਬਿਲਕੁਲ ਥੋੜੇ ਨੇੜੇ ਹੈਗਾ ਤਾਂ ਉਹ ਥੋੜੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀਸੀਟੀਵੀ ਕੈਮਰਾ ਹਰ ਥਾਂ ਤੇ ਤੁਹਾਨੂੰ ਰੂਰਲ ਏਰੀਆ ਹੋਣ ਕਰਕੇ ਨਹੀਂ ਮਿਲਦਾ ਤਾਂ ਸਾਨੂੰ ਜਿਹੜੀ ਇੱਕ ਸੀਸੀਟੀਵੀ ਫੁਟੇਜ ਦੀ ਐਂਡ ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉਥੋਂ ਰਿਕਵਰ ਕੀਤੀ ਸੀ ਉਸ ਨੂੰ ਉਤੋਂ ਜਿਹੜਾ ਕੇਸ ਹੈ ਜਿਹੜਾ ਹੈਗਾ ਇਹ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਮਦਦ ਮਿਲੀ ਹੈ ਜਿਹੜੀ ਇਨਵੈਸਟੀਗੇਸ਼ਨ ਇਸ ਕੇਸ ਦੀ ਹੈ ਕਿਸੇ ਕਿਉਂਕਿ ਸਰਦਾਰ ਫੌਜਾ ਸਿੰਘ ਜਿਹੜੇ ਹੈਗੇ ਨੇ ਉਹਨਾਂ ਦਾ ਵਿਸ਼ਵਵੂ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਨਾਮ ਕਮਾਇਆ ਸੀ ਐਂਡ ਦੁਨੀਆ ਦਾ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਂ ਤੋਂ ਵਕਫ ਹੈ ਤੇ ਸਾਰੇ ਅਸੀਂ ਪੰਜਾਬੀ ਹੋਣ ਦੇ ਨਾਤੇ ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸਿੱਖਿਆ ਦੇ ਉੱਤੇ ਮਾਣ ਮਹਿਸੂਸ ਕਰਦੇ ਆਂ ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨਾਂ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਟ੍ਰੇਸ ਕੀਤਾ ਜਾਵੇ ਤਾਂ ਉਹ ਜਿਹੜਾ ਹੈਗਾ ਵਿਥਿਨ 30 ਆਵਰਸ ਦੇ ਵਿੱਚ ਜਿਹੜੀਆਂ ਸੀ ਇਸ ਕੇਸ ਨੂੰ ਜਿਹੜਾ ਟ੍ਰੇਸ ਕੀਤਾ ਅਕਿਊਜ਼ ਨੂੰ ਅਸੀਂ ਅਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਐ ਫੋਰਚੂਨਰ ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਕਬਜ਼ੇ ਦੇ ਵਿੱਚ ਜਿਹੜੀ ਹੈਗੀ ਇਹਦਾ ਪੀ ਵੀ 20 ਸੀ 7100 7100 ਇਹਦਾ ਨੰਬਰ ਹੈਗਾ ਇਹ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ ਇਹਨੂੰ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ